ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਪੈਂਦੀ ਹੈ ਜੀ ਇਸ ਨੂੰ ਤੇ ਜ਼ਿਲ੍ਹਾ ਮੋਗਾ ਪੈਂਦਾ ਹੈ। ਅੱਜ ਬਾਈ ਰਿਸ਼ਪਾਲ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਆਂਗੇ। ਅੱਜ ਬਾਈ ਕੋਲੇ ਚਾਰ ਨਗ ਆ, ਚਾਰੇ ਸੂਏ ਸਵਾਏ ਆਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਸੂਏ ਸੋਏ ਪਸ਼ੂ ਦਾ ਦੋ ਟਾਈਮ ਚੋ ਕੇ ਲਿਜਾਓ, ਤਸੱਲੀ ਪਰਖ ਕਰਕੇ ਲਿਜਾਓ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪਜਨ ਅਜਿਹਾ ਚਾਰ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਾਮ ਦੱਸ ਦੇ ਬਾਈ ਇੱਕ ਵਾਰੀ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਹਾਂਜੀ, ਠੀਕ ਠੀਕ ਹੈ ਬਾਈ। ਇੱਕ ਮੈਂ ਸ਼ੁਰੂ ਕਰ ਲਗੇ ਜੀ, ਕਿੱਧਰੋਂ?
ਇੱਧਰੋਂ ਹੀ ਲੱਗ ਜਾਓ ਬਣਾਈ।
ਠੀਕ ਹੈ ਜੀ,
ਪਹਿਲਾ ਸੂਆ ਸੂਈ ਹੈ ਜੀ, ਇਹਨੂੰ ਹੋ ਗਏ 15 ਤੋਂ 20 ਦਿਨ ਆ ਵੱਛਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਸੀਗਾ ਤਾਂ 16 17 ਕਿਲੋ ਆਪਣਾ ਕੰਮ ਕੁੰਮ ਵਿੱਚ ਸੀਗੇ, 14 ਕਿਲੋ ਹੁਣ ਇਸ ਵਕਤ।
ਠੀਕ ਹੈ ਜੀ, ਠੀਕ ਹੈ ਜੀ। ਕੰਡੇ ਵਾਲਾ ਤਿਆਰ ਆ, ਕੱਢ ਲਈ ਬਾਹਰ ਨੂੰ।
ਹਾਂਜੀ,
ਦੰਦੋ ਬਾਈ ਇਹ?
ਦੰਦੋ ਵੀਰੇ ਤੇਰਾ ਚਾਰ ਦੰਦ ਉਹ ਦੇਖੀ ਨਹੀਂ ਐਵੇਂ ਆਪਾਂ ਕਹਿ ਦਈਏ।
ਠੀਕ ਹੈ ਜੀ। ਦੋਸਤੋ, ਕੱਦ ਕਾਠ ਚੰਗਾ ਵਾ, ਵਜਨ ਚੰਗਾ ਵਾ। 15 ਤੋਂ ਬਾਈ ਕਹਿੰਦਾ 20 ਦਿਨ ਸੂਈ ਨੂੰ ਸਮਾਂ ਹੋ ਗਿਆ ਵਾ। ਕ੍ਰੋਸ ਬਰੀਡ 'ਚ ਪੈਂਦੀ ਆ, ਜਰਸੀ ਤੇ ਚਿੱਪ ਦਾ ਕ੍ਰੋਸ ਆ। ਮਗਰ ਇਸ ਦੇ ਵੱਛਾ ਏ। ਦੁੱਧ ਦਾ ਬਾਈ ਕਹਿੰਦਾ 16 ਕਿਲੋ ਸੀਗਾ, ਪਰ ਕਣਕ ਕੁਣਕ ਬੀਜਦੇ ਸੀਗੇ, ਇਸ ਲਈ ਬਾਈ ਕਹਿੰਦਾ 14 ਕਿਲੋ ਹੁਣ ਕੰਡੇ ਵਾਲਾ ਵਾ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਮੋੜ ਲਿਆ ਬਾਈ। ਥਣਾ ਸਾਈਜ਼ ਚੰਗਾ, ਹੱਥੀ ਚਵਾਈ ਵਾਲਾ ਵਾ, ਵਜਨ ਵੁਜਨ ਚੰਗਾ ਵਾ, ਵੇਲ ਵੂਲ ਬਹੁਤ ਆ ਵੈੜ ਦੀ। ਬੋਦੀ ਵਾਲੀ ਵੈੜ ਆ, ਨਿੱਕਾ ਕੰਨ ਹੈਗਾ। ਮਗਰ ਇਸ ਦੇ ਵੱਛਾ ਤੋਂ 14 ਕਿਲੋ ਕੰਡੇ ਚੜਾਉਂਦੀ ਆਗੀ। ਦੁੱਧ ਹੋਰ ਭੂਰਾ ਵੱਧ ਜੂਗਾ, ਰੁੱਤ ਵੀ ਚੰਗੀ ਆ, ਠੰਡਾ ਮੌਸਮ ਹੈਗਾ, ਖੁਰਾਕ ਖਰੂ ਚੱਕੂਗੀ। ਥਣ ਫਣਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਸੋਹਣਾ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਹੈਗਾ। ਬਾਡੀ ਸਟਰਕਚਰ ਚੰਗਾ ਵਾ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਮੁੱਲ ਬਾਈ ਇਹਦਾ?
ਵੀਰੇ ਆਪਾਂ ਲੈਣ ਦੇਣ ਵਾਲਾ ਹੀ ਕਰਨਾ, ਇਹਦੇ ਵਿੱਚ ਛੋੜ ਹੀ ਆਉਣੀ ਆ।
ਠੀਕ ਆ ਜੀ,
45,000 ਦੀ ਨੈਟ ਦੇਣੀ ਆਪਾਂ।
ਠੀਕ ਆ ਜੀ। ਲਓ ਦੋਸਤੋ, ਜਾਇਜ਼ ਮੁੱਲ ਆ, 45,000 ਚ ਬਾਈ ਕਹਿੰਦਾ ਛੋੜ ਹੋ ਜਾਊਗੀ। ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। 2 ਨੰਬਰ ਤੇ ਬਾਈ।
ਇਹ ਵੀਰੇ ਆਪਣੇ ਕੋਲ ਕੱਲ ਆਈ ਆ, ਚੌਥਾ ਦਿਨ ਹੋਇਆ ਸੂਈ ਨੂੰ, ਵੱਛੀ ਮਗਰ ਆ।
ਠੀਕ ਹੈ ਜੀ, ਠੀਕ ਹੈ ਜੀ। ਆਹ ਵਾਲੀ ਦੋਸਤੋ, ਆਹ ਵੱਛੀ ਇਹਦੇ ਮਗਰ ਦੇ ਵੇਖ ਲਓ, ਠੀਕ ਹੈ ਜੀ।
ਹਾਂ, ਆਪਾਂ ਤੜਕੇ ਚੋਈ ਆ ਤੇ ਕੱਲ ਹੱਥ ਨੇ ਚੋਈ ਆ।
ਠੀਕ ਹੈ ਜੀ।
8 ਕਿਲੋ ਬੋਲਾ ਹੋਊਗਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਕੰਡੇ ਵਾਲਾ।
ਇਹ ਮੰਨ ਲਿਆ ਅਗਲਾ ਤੀਜੇ ਆ, ਚੌਥੇ ਆ, ਪੰਜਵੇਂ ਆ, ਆਪਾਂ ਨੂੰ ਨਹੀਂ ਪਤਾ।
ਠੀਕ ਹੈ ਜੀ।
ਤੀਜਾ ਸੂਆ ਸਮਝ ਕੇ ਆਪਾਂ ਲਈ ਆ, ਬਾਕੀ ਅਗਲੇ ਨੇ ਆਪ ਨਿਰਖ ਪਰਖ ਕਰਨੀ ਕਿ ਨਹੀਂ।
ਠੀਕ ਹੈ ਜੀ। ਲੋ ਦੋਸਤੋ, ਇਮਾਨਦਾਰ ਵੀਰ ਆ ਬਾਈ, ਕਹਿੰਦਾ ਵੀ ਰੂਟੀਨ 'ਚ ਤੂੰ ਇਹਨੇ ਆਪਣੇ ਵਿਚਾਰੇ ਦਾ ਵੀਡੀਓ ਪੈਂਦੀਆਂ, ਰੂਟੀਨ 'ਚ ਬਹੁਤ ਸੇਲ ਹੋ ਗਏ। ਬਾਈ ਕਹਿੰਦਾ ਤੀਜਾ ਮੰਨ ਲੈ ਤੇ ਕੋਈ ਮੰਨ ਲੈ ਚੌਥਾ, ਮਗਰ ਇਹਦੇ ਵੱਛੀ ਆ, ਚੌਥਾ ਤੀਜਾ ਕਿ ਚੌਥਾ ਦਿਨ ਸੂਈ ਨੂੰ ਆ। 8 ਕਿਲੋ ਦਾ ਬੌਲਾ ਜਮਾ ਥੱਲੇ ਤੇ ਰੈਡੀ ਹੈਗਾ। ਬੋਡੀ ਸਟਰਕਚਰ ਚੰਗਾ ਵਾ, ਥਣ ਹਵਾਨਾ ਬਹੁਤ ਸੋਹਣਾ ਦੇਖ ਸਕਦੇ ਹੋਗੇ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ।
ਉਵੇਂ ਠੰਡੀ ਸੀ ਦਾ, ਜਿਵੇਂ ਕੋਈ ਮਰਜ਼ੀ, ਕੋਈ ਨਿਆਣੇ ਨੂਣੇ ਦੀ ਵੀ ਲੋੜ ਨਹੀਂ ਕੋਈ ਐ।
ਠੀਕ ਹੈ ਜੀ। ਲਓ ਜੀ ਦੋਸਤੋ, ਨਿਆਣੇ ਨੂੰ ਕੋਈ ਠੰਡੀ ਸੀਲ ਆ ਗਈ ਜਮਾ, ਥਣਾ ਸੈ ਬਹੁਤ ਚੰਗਾ, ਹੱਥੀ ਚਵਾਈ ਵਾਲਾ ਵਾ। ਬੱਚੀ ਦਾ ਕਰਦੀ ਹੈ ਥੋੜਾ ਜਿਹਾ, ਥਣ ਹਵਾਨਾ ਬਹੁਤ ਸੋਹਣਾ, ਜਿੱਡੀ ਗਾਂ ਤੇ ਓਡਾ ਹੀ ਹਵਾਨਾ ਤਿਆਰ ਕੀਤਾ ਵਾ। ਦੁੱਧ ਚੰਗਾ ਪਾ ਜੂਗੀ ਇਹ, ਇਹਦਾ 8 ਕਿਲੋ ਬੌਲੇ 'ਚ ਹੀ ਆ, ਦੇਖ ਸਕਦੇ ਹੋਗੇ। ਥੋੜਾ ਬਹੁਤ ਸੂ ਕੇ ਵੀ ਤੁਹਾਨੂੰ ਪਤਾ ਹੀ ਆ ਬਈ ਆਈ ਵੀ ਉਹ ਜੇ ਘਰੋਂ ਬਾਈ ਕਹਿੰਦਾ ਵੀ ਥੋੜਾ ਸੂ ਕੇ ਪਸ਼ੂ ਥੋੜਾ ਰਿੱਸਾ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਬੱਚਾ ਵੀ ਹੁੰਦਾ ਤੇ ਕਿੰਨਾ ਪਾਣੀ ਤਾਂ ਨਿਕਲ ਜਾਂਦਾ ਪਸ਼ੂ ਦੇ ਅੰਦਰੋਂ।
ਉਹ ਆਈ ਵੀ ਉਹ ਜੇ ਘਰੋਂ ਹੀ ਆ ਵੀਰੇ, ਉਹ ਵੀ ਸੂ ਕੇ ਵੀ ਕਰਦਾ ਥੋੜਾ ਜਿਹਾ ਕਿ ਨਹੀਂ। ਹਾਂ, ਬਾਕੀ ਵੱਛੀ ਵੀ ਕਿੱਡੀ ਹੈ
ਹਾਂਜੀ, ਵੱਛੀ ਵੀ ਨਿੱਗਰ ਆ ਪੂਰੀ, ਦੇਖ ਸਕਦੇ ਹੋ। ਵੱਛੀ ਦੀ ਬਹੁਤ ਜ਼ਿਆਦਾ ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਉਹਦੀ ਮਾਂ ਦੇ ਮਗਰ ਹੀ ਤਿਆਰ ਹੋ ਜੂਗੀ ਇਹ। ਮੁੱਲ ਬਾਈ ਇਹਦਾ ਜੀ
ਤੇ ਮੁੱਲ ਵੀਰੇ ਨੈਟ 30,000 ਰੁਪਏ ਹੀ ਦੇ ਦਾਂ ਬੱਜੇ ਜੀ ਹੈ ਜੀ।
30,000 ਦੀ ਜੀ। ਦੋਸਤੋ ਜਮਾਂ ਜਾਇਜ਼ ਮੁੱਲ ਆ, ਇਦੋਂ ਸਸਤਾ ਨਹੀਂ ਕਿ ਤੁਹਾਨੂੰ ਕੋਈ ਪਸ਼ੂ ਮਿਲਣਾ। ਸਿਆਲ ਸਿਆਲ ਦੁੱਧ ਪਿਆ ਦਸੀ 15 ਵੀ ਚੰਗੀ ਆਉਂਦੀ ਰਹੂਗੀ। ਜਮਾਂ ਜਾਇਜ਼ ਮੁੱਲ ਆ 30,000 ਰੁਪਈਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਜਮਾਂ ਜਾਇਜ਼ ਮੁੱਲ 30,000 ਰੁਪਈਆ। ਇੱਥੇ 20-20 ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ ਹੈਗੀਆਂ, ਤੁਹਾਨੂੰ ਦੁੱਧ ਵਾਲੀ ਵਹਿੜ ਦਿੰਦੇ ਆ ਬਾਈ ਕਹਿੰਦਾ, ਨਾਲ ਇਹਦੇ ਵੱਛੀ ਹੈਗੀ।
ਵੱਛੀ ਬਾਹਲੀ ਵਧੀਆ ਵੀਰੇ, ਉਹਨਾਂ ਨੇ ਟੀਕਾ ਚੰਗਾ ਭਰਾਇਆ ਜੀ ਆ।
ਹਾਂਜੀ ਹਾਂਜੀ, ਵੱਛੀ ਚੰਗੇ ਟੀਕੇ ਦੀ ਡੱਬੀ ਵੱਛੀ ਹੈਗੀ। 3 ਨੰਬਰ ਤੇ ਆ ਜਾਈਏ ਬਾਈ।
ਇਹ ਵੀਰੇ ਹੋ ਗਏ ਹੋਣਗੇ 20-25 ਦਿਨ।
ਠੀਕ ਹੈ ਜੀ।
ਉਹ ਵੱਛੀ ਇਹਦੇ ਮਗਰ।
ਠੀਕ ਹੈ ਜੀ, ਆਹ ਵਾਲੀ।
ਹਾਂ,
ਠੀਕ ਹੈ ਦੋਸਤੋ, ਆਹ ਅਗਰ ਵੱਛੀ ਤੁਸੀਂ ਦੇਖ ਲਓ। ਹਾਂਜੀ
ਇਹ ਥੱਲੇ ਦੁੱਧ ਹੋਊਗਾ 8 ਕਿਲੋ।
ਠੀਕ ਹੈ ਜੀ।
ਇੱਕ ਥਾਣੇ ਦਾ ਮੂਹਰਲਾ ਘੱਟ ਹੈ,
ਠੀਕ ਆ, ਬਹਿਣੀ ਹੈ ਕਿ ਬਹਿਣੀ ਵਾਲਾ?
ਬਹਿਣੀ ਵਾਲਾ।
ਪਰਲੇ ਪਾਸੇ ਵਾਲਾ।
ਹਾਂ, ਪਰਲੀ ਸਾਈਡੋਂ ਮੂਹਰਲਾ ਥਾਣਾ ਜੀ।
ਠੀਕ ਹੈ ਜੀ। ਲਓ ਦੋਸਤੋ, ਪਰਲਾ ਥਣ ਬਾਈ ਕਹਿੰਦਾ ਘੱਟ ਆਗਾ ਇੱਕ, ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ, ਪਹਿਲਾਂ ਦੱਸਿਆ ਚੰਗਾ ਵਾ, ਪਰ ਕੇ ਵੀਰ ਨੂੰ ਵੰਡ ਦੁੱਧ ਇਹਦੇ 8 ਕਿੱਲੋ, 20 ਦਿਨ ਸੂਈ ਨੂੰ ਸਮਾਂ ਹੋ ਗਿਆ। ਮਗਰ ਇਸ ਦੀ ਵੱਛੀ ਆ, ਵੱਛੀ ਇਹਦੇ ਮਗਰ ਹੀ ਬਹੁਤ ਪਿਆਰੀ ਹੈਗੀ।
ਵੀ ਉਹ ਚੰਗਾ ਟੀਕਾ ਭਰਾਇਆ ਸੀ ਉਹਨਾਂ ਨੇ, 3000 ਦੇ ਦੋ ਟੀਕੇ ਭਰਾਏ ਸੀ।
ਹਾਂਜੀ, ਅੱਛਾ, ਐਰ ਸ਼ਹਿਰ ਚੋਂ ਲੱਗਦੀ ਆ, ਬਾਕੀ ਕੋਈ ਪੱਕਾ ਨਹੀਂਗਾ, ਅਗਲੇ ਨੇ ਕਨਫਰਮ ਆਪਦਾ ਕਰਨਾ ਵਾ। ਵਜਨ ਵਜਨ ਬਹੁਤ ਆ, ਬੋਡੀ ਸਟਰਕਚਰ ਚੰਗਾ ਵਾ, ਫੇਸ ਕੁਆਲਿਟੀ ਚੰਗੀ ਆ। ਇਹ ਵੀ ਕ੍ਰੋਸ ਬਰੀਡ 'ਚ ਪੈਂਦਾ, ਉਹ ਚਿੱਟਾ ਮੱਝਾਂ ਵਰਗਾ। ਫੈਨ ਫੂੰਡ ਇਹਦੀ ਵੀ ਚੰਗੀ ਆ ਜਾਊਗੀ। ਵੀ ਦੋਸਤੋ ਕ੍ਰੋਸ ਬਰੀਡ 'ਚ ਪੈਂਦੀ ਹੈਗੀ, ਜਦੋਂ ਚਿੱਟਾ ਮੱਝਾਂ ਵਰਗਾ, ਵਜਨ ਬਹੁਤ ਹੈਗਾ, ਨਿੱਗਰ ਨੁੱਗਰ ਚੰਗੀ ਹੈਗੀ, ਦੇਖ ਸਕਦੇ ਹੋ। ਥਣਾ ਸਾਈਜ਼ ਬਹੁਤ ਚੰਗਾ ਵਾ। ਇੱਕ ਥਣ 'ਚ ਬਈਆਂ ਧਾਰਾਂ ਘੱਟ ਆ ਇਹਦੇ, ਮੂੰਹ ਤੁਹਾਨੂੰ ਦਿਖਾ ਦਿੰਨੇ ਆਗੇ। ਇਸ ਮੂਹਰੇ ਥਣ 'ਚੋਂ ਇੱਕ 'ਚੋਂ ਧਾਰਾਂ ਘੱਟ ਆ ਗਈਆਂ ਇਹਦੀਆਂ। ਮੁੱਲ ਬਾਈ ਇਹਦਾ
ਤੇ 25,000 ਦੀ ਦੇ ਦਾਂਗੇ।
ਵਿੱਚੋਂ ਕੋਈ ਛੋਟ ਛੱਪਾ?
ਬਸ ਲੈਣ ਦੇਣ ਵਾਲੀ ਹੈ, ਅੱਜ ਤਾਂ ਉਹ ਫਰੀ ਹੈ ਕੰਮ।
ਠੀਕ ਹੈ ਜੀ। ਲਓ ਜੀ ਦੋਸਤੋ, 25,000 ਰੁਪਈਆ ਜਾਇਜ਼ ਮੁੱਲ ਆ ਜਮਾਂ।
ਮੈਂ ਤਾਂ ਸਾਡੀ ਤੂੰ ਸਸਤੇ ਭਾਅ 'ਚ ਕਹਿੰਦਾ ਤੁਹਾਨੂੰ ਪੌਦੇ ਨੇ ਅੱਜ ਦਾ ਬਾਈ ਕਹਿੰਦਾ ਆਫਰ ਹੀ ਹੈਗਾ। ਮਗਰ ਵੱਛੀ ਬਹੁਤ ਪਿਆਰੀ ਹੈਗੀ, ਜੇ ਵੱਛੀ ਚ ਸੇਵਾ ਸੰਭਾਲ ਗੌਰ ਚੰਗੀ ਕਰ ਲਓਗੇ, ਮਾਂ ਦੇ ਮਗਰ ਹੀ ਤਿਆਰ ਹੋ ਜੂਗੀ। ਵਜਨਦਾਰ ਆ ਵੱਛੀ ਵੀ।
ਵੱਛੀ ਬਿਨਾਂ ਇਹਨੇ ਮਿਲਣਾ ਨਹੀਂ। ਨਹੀਂ ਆਪਾਂ 3000 ਦੀ ਵੱਛੀ ਵੀ ਰੱਖ ਲਾਂਗੇ, ਕਿਉਂਕਿ ਇਹਨੇ ਮਿਲਣਾ ਨਹੀਂ ਗਾ ਕ੍ਰਾਸ ਬਰੀਡ ਚ ਕਰਕੇ।
ਠੀਕ ਹੈ ਜੀ, ਠੀਕ ਹੈ। ਲਓ ਜੀ ਦੋਸਤੋ, ਬਾਈ ਕਹਿੰਦਾ ਵੱਛੀ ਬਗੈਰ ਮਿਲਣਾ ਨਹੀਂ, ਵੱਛੀ ਵੀ ਰੱਖ ਲਾਂਗੇ ਆਪਾਂ। ਤੇ ਇੱਕ ਨੂੰ ਮੈਂ ਵੀਡੀਓ ਨੂੰ ਸਮਾਂ ਨੋਟ ਕਰ ਦੇਣਾ ਤੁਹਾਨੂੰ ਮੈਂ, 1:12 ਮਿੰਟ ਹੋਏ ਆ ਹਜੇ। ਸ਼ਾਮ ਦੀ ਚੋਇਸ ਸਾਰਾ ਦਿਨ ਹੀ ਪਿਆ ਸ਼ਾਮ ਅੱਧੇ ਬਾਲਾ।
ਇਹ ਆਪਾਂ 9:30 ਵਜੇ ਚੋ ਕੇ ਲਿਆਂਦੀ ਆ ਅੱਜ।
ਠੀਕ ਹੈ ਜੀ, ਇਹ 9:30 ਵਜੇ ਚੋ ਕੇ ਲਿਆਂਦੀ ਹੈਗੀ, ਅੱਧੇ ਬੜਾ ਦਿਨ ਪਿਆ ਹਜੇ। ਹਜੇ ਤਾਂ 1 ਵੱਜਿਆ ਵਾ। ਸ਼ਾਮ ਤੋਂ ਦੁੱਧ ਨਾਲ ਸਾਰੇ ਪਸ਼ੂਆਂ ਨੇ ਭਰ ਲੈਣੇ ਹੈਗੇ। ਤੁਸੀਂ ਥਣਾਂ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਨੀ ਆ ਕਿ ਸ਼ਾਮ ਦੀ ਚੋਈ ਜਗੇ 4-5 ਘੰਟੇ ਪਏ ਹੈਗੇ। 4 ਨੰਬਰ ਤੇ ਆ ਜਾਈਏ ਬਾਈ।
ਇਹ ਹੁਣੇ ਸੂਈ ਹੈ ਵੀਰੇ, ਹੋ ਗਏ 4 ਘੰਟੇ ਨੂੰ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਦਿਖਾ ਦਿੰਦੇ ਬਾਅਦ ਚ ਕੋਈ।
ਜੇਰ ਜੂਰ ਸਾਰੀ ਓਕੇ ਆ, ਜੇਰ ਆਪਾਂ ਨੱਪੀ ਵੀ ਨਹੀਂ, ਉੱਥੇ ਪਈ ਆ। ਹਾਂ, ਤੇ ਦੂਜਾ ਸੂਆ ਸੂਈ ਆ, ਮਗਰ ਵੱਛਾ ਜੀ।
ਠੀਕ ਹੈ ਜੀ, ਠੀਕ ਹੈ। ਕਿੰਨਾ ਕੱਢਿਆ ਜੀ ਬੋਲਾ?
3 ਕਿਲੋ ਕੱਢਿਆ ਬਈ, ਆਪਾਂ ਐਵੇਂ ਕਹੀ ਜਾਈਏ ਕਿ ਨਹੀਂ।
ਠੀਕ ਹੈ ਜੀ, ਦੁੱਧ ਕਿੰਨਾ ਕੁ ਪਾ ਦੂ?
ਉਹ ਮਾਲਕਾਂ ਤੋਂ ਜਿੱਥੋਂ ਲਈ ਸੀ ਉਹਨਾਂ ਨੇ ਕਿਹਾ ਸੀਗਾ 15-16 ਕਿਲੋ ਚੋਇਆ।
ਠੀਕ ਹੈ ਜੀ,
ਜਿਸ ਹਿਸਾਬ ਨਾਲ ਲੇਵਾ, ਇਸ ਹਿਸਾਬ ਨਾਲ ਚਵਾਉਣਾ ਵੀ ਚਾਹੀਦਾ।
ਹਾਂਜੀ,
ਬਾਕੀ ਜੀ ਅਗਲੇ ਦੀ ਸੇਵਾ ਦਾ ਆਪਾਂ ਗਾਰੰਟੀ ਦੇਣੀ।
ਠੀਕ ਹੈ ਜੀ। ਤੇ ਦੋਸਤੋ ਕੱਦ ਕਾਠ ਦਰਮਿਆਨਾ ਹੀ ਆ, ਛੋਟੇ ਕੱਦ ਦਾ, ਜਰਸੀ ਵੈੜ ਹੈਗੀ, ਜਰਸੀ ਕ੍ਰੋਸ ਚ ਪੈਂਦੀ ਆ, ਕਾਲੀ ਜਰਸੀ ਮੰਨ ਸਕਦੇ ਆ ਆਪਾਂ। ਹਵਾਨਾ ਬਹੁਤ ਸੋਹਣਾ, ਥੱਬੇ ਦਾ ਹਵਾਨਾ ਤਿਆਰ ਕੀਤਾ ਵਾ, ਜਿੱਡੀ ਵੈੜ ਆ ਤੇ ਓਡਾ ਹੀ ਹਵਾਨਾ ਤਿਆਰ ਕੀਤਾ ਵਾ। ਤਾਜੀ ਸੂਈ ਆ, ਜੇਰ ਉਥੇ ਪਈ ਆ ਬਾਈ, ਜੇਰ ਆਪਾਂ ਨੱਪੀ ਨਹੀਂ ਹਜੇ, ਮੋੜਦੇ ਆ ਬਾਈ। ਜੇ ਤੈਨੂੰ ਦਿਖਾ ਦਿੰਨੇ ਆਗੇ। ਕਿਹੜਾ ਸੂਆ ਸੂਈ ਬਾਈ ਇਹ?
ਦੂਜਾ ਜੀ, ਦੂਜਾ।
ਦੂਜਾ ਸੂਆ ਸੂਈ ਹੈਗੀ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ। 4 ਘੰਟੇ ਸਮਾਂ ਹੋਇਆ ਵਾ ਸੂਈ ਨੂੰ। ਬਾਈਆਂ ਦਾ ਆਪਾਂ 3 ਕਿਲੋ ਬੋਲਾ ਕੱਢਿਆ, ਮਗਰ ਇਸ ਦੇ ਵੱਛਾ ਵਾ। ਥਣਾ ਸਾਈਜ਼ ਤੁਹਾਨੂੰ ਆਪਾਂ ਨੇੜ ਤੋਂ ਚੈੱਕ ਕਰਾ ਦਿੰਦੇ, ਤੁਸੀਂ ਦੇਖ ਸਕਦੇ ਹੋ। ਹੱਥੀ ਚੁਆਈ ਵਾਲਾ ਬਹੁਤ, ਇਹਦਾ ਭਲਾ ਭੁਲਾ ਤੁਹਾਨੂੰ ਪਤਾ ਵੀ ਕੀਤੀਆਂ ਹੋਈਆਂ ਇਹਨੇ, ਭਲਾ ਲੈ ਗਈਆਂ ਨੇ। ਥਣ ਪੂਰਾ ਵੱਡਾ ਕੱਢਣਾ ਵਾ, ਦੇਖ ਸਕਦੇ ਹੋ। ਥਣ ਹੁਣ ਵੀ ਬਹੁਤ ਚੰਗਾ ਇਹਦਾ ਹੱਥੀ ਚੁਆਈ ਵਾਲਾ।
ਪੂਰਾ ਮੁੱਠੀ ਚ ਆਉਂਦਾ ਥਣ ਇਹ ਜਿਹਾ।
ਹਾਂਜੀ, ਤੁਸੀਂ ਕੱਟ ਚੈੱਕ ਕਰ ਲਓ ਮੱਥੇ ਦੇ ਉੱਤੇ, ਬੋਦੀ ਬਾਦੀ ਚੰਗੀ ਹੈਗੀ, ਨਿੱਕਾ ਕੰਨ ਆ, ਕੱਦ ਜ਼ਰੂਰ ਦਰਮਿਆਨਾ ਛੋਟਾ ਕੱਦ ਆ। ਆਪਾਂ ਕੱਲ੍ਹ ਨੂੰ ਕੋਈ ਵੀਰ ਆ ਕਿ ਬਾਈ ਹੈਗਾ ਵੱਡੇ ਕੱਦ ਦੀ ਆ, ਵੀ ਕੱਦ ਜ਼ਰੂਰ ਛੋਟੇ ਚ ਹੈਗੀ।
ਹਾਂ, ਨਹੀਂ ਨਹੀਂ, ਨਾਰਮਲ ਕਰਦੀ ਆ।
ਹਾਂ, ਨਾਰਮਲ ਕੱਦ 'ਚ ਆਪਾਂ ਐਵੇਂ ਕਹਿ ਦਈਏ, ਕੱਲ੍ਹ ਨੂੰ ਮੁੜ ਕੇ ਨੇੜੇ ਬਾਈ ਦਾ ਪੂਰਾ ਛੋਟੀ ਕੱਦ ਦੀ ਸੀਗੀ, ਉਹ ਤੁਹਾਨੂੰ ਗੱਲ ਪਹਿਲਾਂ ਦੱਸਤੀ ਹੈ ਜੋ ਹੈਗੀ ਆ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਤਸੱਲੀ ਤੁਸੀਂ ਆਪਦੀ ਆਪ ਆ ਕੇ ਕਰਨੀ ਹੈ ਜੀ। ਮੁੱਲ ਬਾਈ ਇਹਦਾ ਵੀ
ਇਹ 45,000 ਦੀ ਦੇ ਦਾਂਗੇ ਬੈੜ ਅੱਜ।
ਵਿੱਚੋਂ ਕੋਈ ਛੋਟ ਛੱਪਾ?
ਉਹ ਮੰਨ ਲਾ ਯਾਰ 43,000 ਦੀ ਦੇ ਦਾਂਗੇ ਯਾਰ,
ਠੀਕ ਆ ਜੀ। ਲਓ ਜੀ ਦੋਸਤੋ, 2000 ਬਾਈ ਨੇ ਹੋਰ ਛੱਡਤਾ ਬਾਈ, 43,000 ਦੀ ਵੱਛੀ ਦੇ ਦਿਆਂਗੇ।
ਪਰ ਐਡੀ ਵੱਛੀ ਦੇਣੀ ਨਹੀਂ ਕਿਸੇ ਨੇ 43 ਦੀ।
ਦੁੱਧ ਹਾਂਜੀ, ਦੁੱਧ ਦਊਗਾ ਚਿੱਟਾ ਮੱਝਾਂ ਵਰਗਾ, ਤਕਰੀਬਨ ਜਰਸੀਆਂ ਦਾ ਤਾਂ ਮੱਝਾਂ ਵਰਗਾ ਹੀ ਹੁੰਦਾ ਵਾ। ਤੇ ਜੇ ਮੱਝ ਲੈਣੀ ਹੋ 14-15 ਕਿੱਲੋ ਵਾਲੀ ਤਾਂ 1.5 ਲੱਖ ਦੀ ਆਊਗੀ ਤੁਹਾਨੂੰ, 45,000 43,000 ਚ ਹੀ ਰਹਿ ਜਾਣੀ ਆ ਇਹ।
ਬਾਕੀ ਲੇਵਾ ਵੀ ਦੇਖ ਯਾਰ, ਐਚ ਐਫ ਬਹਿਣਾ ਵਰਗਾ ਲੇਵਾ ਕਿੱਡਾ।
ਹਾਂ, ਲੇਵਾ ਲੂਵਾ ਬਹੁਤ ਆ। ਜੇ ਨਹੀਂ 14-15 ਕਿੱਲੋ ਦੀ ਲੇਵੇ ਵਾਲੀ ਪਾਉਂਦੀ ਤਾਂ ਫਿਰ 15-16 ਕਿੱਲੋ ਪਾਉਣਾ ਵੀ ਕਿਹਨੇ ਹੈਗਾ। ਜੇਰ ਤੁਹਾਨੂੰ ਮੈਂ ਦਿਖਾ ਦਿੰਦਾ ਇਹਦੀ। ਲਓ ਜੀ ਦੋਸਤੋ, ਆਹ ਜੇਰ ਪਈ ਹੈਗੀ ਇਹਦੀ, ਜੇਰ ਕੰਪਲੀਟ ਹੈ ਜਮਾਂ ਜੇਰ ਜੂਰ ਦੀ। ਬਾਕੀ ਬਾਈ ਕੋਲ ਵੀਡੀਓ ਵੀ ਹੋਊਗੀ ਬਣਾਈ ਹੋਈ।
ਬਣਾਈ ਹੀ ਬਣਾਈ।
ਅੱਜ ਦੀ ਵੀਡੀਓ ਵਿੱਚ ਬਾਈ ਰਿਸ਼ਪਾਲ ਦੇ ਚਾਰ ਨਗ ਸੇ ਚਾਰਾਂ ਦੇ ਪ੍ਰੋਪਰ ਜਗ੍ਹਾ ਤੁਹਾਨੂੰ ਲੈਤੀ ਹੈਗੀ। ਚਾਰਾਂ ਨਗ ਤੁਹਾਨੂੰ ਕੋਈ ਨਾ ਪਸੰਦ ਆਉਂਦਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਜਿਹੜਾ ਤੁਹਾਨੂੰ ਨਗ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਚਾਰੇ ਸੂਏ ਸਵਾਏ ਨਗ ਆ। ਡਰ ਤੋਂ ਦਾ ਗੱਭਣ ਦਾ ਸੂਏ ਸੋਏ ਨਗ ਦਾ ਕੀ ਆ, ਤੁਸੀਂ ਆਪਦਾ 2 ਟਾਈਮ ਭਲਾ 3 ਟਾਈਮ ਚੋ ਕੇ ਤਸੱਲੀ ਕਰਕੇ ਤੁਸੀਂ ਇੱਥੋਂ ਲਿਜਾ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।